ਤਿਉ ਦੇਹੀ ਤੇ ਕਾਢੇ ਸਾਧੂ ਹਉਮੈ ਤਾਤ। ਸਾਧੂ ਦੇ ਕੋਲ ਜਾਣ ਦਾ ਲਾਭ ਇਹੀ ਹੈ, ਉਹਨੇ ਤੁਹਾਡੀ ਹਉਮੈ ਖਤਮ ਕਰ ਦੇਣੀ, ਹਉਮੈ ਦਾ ਨਾਸ਼ ਕਰ ਦੇਣਾ। ਜਦੋਂ ਹਉਮੈ ਖਤਮ ਹੋ ਗਈ ਤੇ ਤੁਸੀਂ ਬ੍ਰਹਮ ਨੂੰ ਮਿਲ ਸਕਦੇ ਜੇ, ਪਰਮਾਤਮਾ ਨੂੰ ਮਿਲ ਸਕਦੇ। ਇਹ ਰੁਕਾਵਟ ਹੈ। ਅਜੇ ਤਾਂ ਸਾਡਾ ਕਾਮ ਕ੍ਰੋਧ ਹੀ ਨਹੀਂ ਖਤਮ ਹੋ ਰਿਹਾ, ਨਿੰਦਿਆ ਝੂਠ ਨਹੀਂ ਖਤਮ ਹੋ ਰਿਹਾ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ ਆਪਨ। ਅਜੇ ਸੰਸਾਰ ਕੋਲੋਂ ਜਿਹੜਾ ਪਹਿਲਾ ਪਹਿਲਵਾਨ ਨਾ, ਉਹਦੇ ਤੋਂ ਨਹੀਂ ਬਚਿਆ ਜਾ ਰਿਹਾ। ਕਿੱਡੀ ਵੱਡੀ ਖੇਡ। ਪਹਿਲਾ ਪਹਿਲਵਾਨ ਹੈ ਕਾਮ, ਤੇ ਇਹ ਜਿਹੜਾ ਕਾਮ ਹੈ ਸਾਨੂੰ ਨਰਕਾਂ 'ਚ ਲੈ ਜਾਂਦਾ। ਮਹਾਰਾਜ ਕਹਿੰਦੇ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਨ ਹੈ। ਕਹਿੰਦੇ ਪਰਮਾਤਮਾ ਦੇ ਵਿੱਚ ਉਦੋਂ ਵਾਸਾ ਹੁੰਦਾ ਜਦੋਂ ਕਾਮ ਕ੍ਰੋਧ ਦਾ ਖਹਿੜਾ ਵੀ ਛੱਡ ਦਈਏ। ਮਗਰ ਇਹ ਨਗਰੀ ਵਿੱਚ ਕਾਮ ਕ੍ਰੋਧ ਭਰਿਆ ਪਿਆ ਹੈ। ਜਦੋਂ ਆਪਾਂ ਕੀਰਤਨ ਸੋਹਿਲੇ ਦੀ ਬਾਣੀ ਪੜ੍ਹਦੇ ਨਾ, ਉਹਦੇ ਵਿੱਚ ਗੁਰੂ ਜੀ ਕਹਿੰਦੇ ਕਾਮ ਕ੍ਰੋਧ ਨਗਰ ਬਹੁ ਭਰਿਆ। ਅਜੇ ਨਗਰ ਕਹਿੰਦੇ ਕਾਮ ਕ੍ਰੋਧ ਨਾਲ ਭਰਿਆ ਪਿਆ ਹੈ। ਮਿਲ ਸਾਧੂ ਖੰਡਲ ਖੰਡਾ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ। ਇਹ ਤਾਂ ਅਜੇ ਵਿਸਰ ਨਹੀਂ ਰਹੀਆਂ ਚੀਜ਼ਾਂ। ਅਜੇ ਵਾਸ਼ਨਾ ਵੀ ਸਤਾਈ ਜਾ ਰਹੀ ਹੈ ਤੇ ਕ੍ਰੋਧ ਵੀ ਸਤਾਈ ਜਾ ਰਿਹਾ। ਹੁਣ ਸਾਡੀ ਸਰੀਰ ਨੂੰ ਗਾਲ ਕੌਣ ਰਿਹਾ ਹੈ? ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ। ਇਹ ਦੋ ਵਿਕਾਰ ਸਾਡੇ ਸਰੀਰ ਨੂੰ ਗਾਲਦੇ ਨੇ। ਸੰਸਾਰ ਕੋਲੋਂ ਇਹਨਾਂ ਤੋਂ ਨਹੀਂ ਛੁੱਟਿਆ ਜਾ ਰਿਹਾ। ਵੇਲੋ ਬਾਣੀ ਪੜ੍ਹਨ ਵਾਲੇ ਅੰਮ੍ਰਿਤ ਵੀ ਛਕਿਆ ਏ, ਬਾਣੇ ਵੀ ਪਾਏ ਨੇ, ਉਹਨਾਂ ਨੂੰ ਵੀ ਕ੍ਰੋਧ ਆਈ ਜਾ ਰਿਹਾ। ਕ੍ਰੋਧ ਪ੍ਰਧਾਨ ਹੈ ਤੇ ਮਨ ਕ੍ਰੋਧ ਦੇ ਅਧੀਨ ਫਸਿਆ ਪਿਆ ਹੈ। ਗੁਰੂ ਜੀ ਕਹਿੰਦੇ ਕ੍ਰੋਧ ਪ੍ਰਧਾਨ ਮਹਾਬਡ ਦੁੰਦਰ ਤਹਿ ਮਨ ਮਾਵਾਸੀ ਰਾਜਾ। ਮਨ ਕਿਵੇਂ ਛੁੱਟੇ? ਇਹਨੇ ਕ੍ਰੋਧ ਦਾ ਸੰਗ ਕੀਤਾ। ਤੇ ਮਹਾਰਾਜ ਕਹਿੰਦੇ ਕਾਮ ਕ੍ਰੋਧ ਸੰਗ ਕਬਹੂ ਨਾ ਬਹੋ। ਇਹਨਾਂ ਨਾਲ ਬਹਿਣਾ ਨਹੀਂ ਕਹਿੰਦੇ। ਆਪਾਂ ਤਾਂ ਸੰਗ ਕਰ ਰਹੇ ਹਾਂ। ਸਾਧੂ ਵੇਲੋ ਤਿੰਨ ਚੀਜ਼ਾਂ ਦੀ ਗੱਲ ਕੀਤੀ, ਮਾਨ ਤੇ ਕਾਮ ਕ੍ਰੋਧ।